ਲਓ ਜੀ, ਕਿਸ਼ਤੀ ਕੱਲੀ ਭੱਜ ਗਈ। ਇਹ ਦੇਸੀ ਕਿਸ਼ਤੀ ਹੈ, ਕੱਲੀ ਭੱਜ ਗਈ, ਉੱਤੇ ਆਪਦਾ ਡਰਾਈਵਰ ਲੈ ਕੇ ਨਹੀਂ ਗਈ। ਤਾਂ ਆਹ ਪੰਜ ਧਾਗੇ ਦੇਖੋ ਕੱਲੇ ਭੱਜਦੇ ਜਾਂਦੇ ਆ। ਦੇਖੋ, ਦੇਖੋ, ਦੇਖ, ਇਹ ਮੱਛੀਆਂ ਤੋਂ ਬਚਾਅ ਕਰਦੇ ਆ। ਛੱਪੜ ਦੇ ਉੱਤੇ ਆਹ ਤਾਰਾਂ ਜਿਹੀਆਂ ਪਾਈ ਜਾਂਦੇ ਆ, ਠੀਕ ਹੈ। ਤਾਂ ਜੇ ਕੋਈ ਪੰਛੀ ਹੈ, ਮੱਛੀਆਂ ਨੂੰ ਨਾ ਚੁੱਕ ਸਕੇ, ਖਾ ਸਕੇ ਮੱਛੀਆਂ ਨੂੰ, ਠੀਕ ਹੈ, ਤਾਂ ਉਸ ਦੇ ਹੈ। ਆਹ ਪੰਜ ਧਾਗੇ ਪਏ ਆ, ਉਹ ਗਈ ਕੱਲੀ ਟਿਊਬ ਜੀ, ਠੀਕ ਹੈ। ਤਾਂ ਉਧਰੋਂ ਉਹਨਾਂ ਨੇ ਖਿੱਚੀ ਹੈ, ਕੱਲੀ ਟੱਪ ਗਈ। ਤਾਂ ਹੁਣ ਤੁਹਾਨੂੰ ਦਿਖਾਉਣੇ ਆ ਅਗਲਾ ਪ੍ਰੋਸੈਸ ਜਾ ਕੇ। ਇਹ ਪੰਜੇ ਧਾਗੇ ਉਧਰੋਂ ਚੱਕੇ ਜਾਣਗੇ, ਠੀਕ ਹੈ। ਜਦੋਂ ਪੰਜੇ ਧਾਗੇ ਚੱਕੇ ਗਏ, ਇਧਰੋਂ ਛੱਡੀ ਜਾਂਦਾ। ਆਹ ਵੇਖੋ, ਆਪੇ ਲਹੀ ਜਾਂਦੇ ਆ ਧਾਗੇ, ਠੀਕ ਹੈ। ਆਪੇ ਚੱਲੀ ਜਾਂਦੇ ਧਾਗੇ, ਆਪੇ ਲਹੀ ਜਾਂਦੇ ਆ। ਆਹ ਸਿਸਟਮ ਹੈ। ਤਾਂ ਹੁਣ ਦੇਖੀ ਚੱਲੋ, ਉਹ ਟੱਪ ਗਈ ਸਿਰੇ ਤੇ, ਕੰਨੀ ਤੇ ਵਗ ਗਈ ਟਿਊਬ, ਠੀਕ ਹੈ। ਤਾਂ ਇੱਕ, ਦੋ, ਤਿੰਨ, ਚਾਰ ਤੇ ਇੱਕ ਪੰਜ ਧਾਗੇ ਹੈ, ਠੀਕ ਹੈ। ਇਹ ਪੰਜ ਧਾਗੇ ਜਾਣਗੇ ਉਧਰ। ਟਿਊਬ ਕੱਢ ਲਈ, ਜਮਾਂ ਕੰਨੀ ਤੇ ਵਗ ਗਈ। ਤਾਂ ਹੁਣ ਤੁਹਾਨੂੰ ਦਿਖਾਵਾਂਗੇ ਕਿਵੇਂ ਚੱਕੇ ਜਾਣਗੇ ਤਾਹਾਂ ਧਾਗੇ ਇਹ, ਠੀਕ ਹੈ। ਐਟੋਮੈਟਿਕ ਹੀ ਚੱਕੇ ਜਾਣਗੇ। ਉਧਰ ਦਰਖਤ ਨਾਲ ਬੰਨਣਗੇ ਤਾਂ ਐਟੋਮੈਟਿਕ ਉੱਚੇ ਹੋ ਜਾਣਗੇ ਧਾਗੇ ਇਹ, ਠੀਕ ਹੈ। ਤਾਂ ਬਹੁਤ ਸੇਫਟੀ ਕਰਦੇ ਆ ਇਹ। ਤਾਂ ਇਹ ਹਰ ਇੱਕ ਪਿੰਡ 'ਚ ਹਰ ਇੱਕ ਹੋਣਗੇ ਹਨਾ, ਇਹ 6 ਕੁ ਮਹੀਨਿਆਂ ਬਾਅਦ ਬੰਨ੍ਹ ਕੇ ਜਾਂਦੇ ਆ। ਉਹ ਵੇਖੋ ਬੰਨ੍ਹੇ ਪਏ ਆ। ਤਾਂ ਜੇ ਕੋਈ ਜਾਨਵਰ ਆਉਂਦਾ, ਮੱਛੀਆਂ ਚੁਗਦੇ ਆ ਨਾ, ਉਹਨਾਂ ਵਾਸਤੇ ਹੁੰਦੇ ਆ ਇਹ, ਠੀਕ ਹੈ। ਤਾਂ ਉਧਰ ਬੰਨ੍ਹੀ ਜਾਂਦੇ ਆ, ਇੱਧਰ ਬੰਨ੍ਹ ਦੇਣਗੇ। ਪੰਜ ਧਾਗੇ ਪਏ ਆ ਇਹਨਾਂ ਦੇ। ਤੇ ਆਹ ਭਰਾ ਦੇਖੋ ਬੰਨ੍ਹੀ ਜਾਂਦੇ ਆ। ਪੂਰੀ ਠੰਡ ਹੈ, ਠੀਕ ਹੈ। ਤਾਂ ਠੰਡ 'ਚ ਹੁਣ ਵਿੱਚ ਪਾਣੀ 'ਚ ਵੀ ਵੜਦੇ ਆ ਇਹ। ਤਾਂ ਆਵੇ, ਆਹ ਬੰਨ੍ਹਤੀ ਇੱਧਰੋਂ ਇਹਦੇ ਨਾਲ, ਆਹ ਸਰੀਂ ਨਾਲ ਬੰਨ੍ਹਤੀ, ਠੀਕ ਹੈ। ਹਾਂ, ਇਹ ਦੱਸੀ ਜਾਂਦਾ ਉਹਨਾਂ ਨੂੰ। ਆਹ ਉਹਨਾਂ ਦਾ ਮੈਨੇਜਰ ਹੈ, ਠੀਕ ਹੈ, ਮੰਨ ਲਓ ਟੀਮ ਲੀਡਰ ਹੈ। ਇਹ ਟੀਮ ਲੀਡਰ ਹੈ, ਉਹਨਾਂ ਨੂੰ ਦੱਸਦਾ ਵੀ ਐਂ ਬੰਨ੍ਹਣਾ, ਐਂ ਕਰਨਾ ਸਿਸਟਮ, ਠੀਕ ਹੈ। ਤਾਂ ਉਹ ਬੰਨ੍ਹੀ ਜਾਂਦੇ ਆ। ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ। ਇਹ ਆਹ ਪਈ ਆ ਉਹ ਟਿਊਬ, ਠੀਕ ਹੈ। ਦੇਖ, ਇਹ ਦੱਸਦੇ ਆ, ਟੀਮ ਲੀਡਰ ਇਹਨਾਂ ਦੇ, ਗੈਸ ਕਰਦੇ ਆ ਉਹਨਾਂ ਨੂੰ ਵੀ ਐਂ ਕਰੋ, ਐਂ ਬੰਨ੍ਹੋ। ਆਹ ਚਾਰ ਪਏ ਆ ਡੋਰੇ, ਉਹ ਚੱਕ ਲਿਆ ਇੱਕ ਉਹਨੇ, ਹੁਣ ਇਧਰੋਂ ਚੱਕ ਲਿਆ। ਹੁਣ ਇਹ ਪਹਿਲਾ ਧਾਗਾ ਬੰਨੂਗਾ ਜਾ ਕੇ ਇਸ ਨਿੰਮ ਤੇ, ਠੀਕ ਹੈ। ਤਾਂ ਉਧਰ ਗਿਆ, ਨੀਵਾਂ ਦਰਖਤ ਭਾਲਦਾ ਇਹ, ਉਹ ਗਿਆ ਟਾਹਲੀ ਤੇ। ਟਾਹਲੀ ਤੇ ਬੰਨੂ ਜਾ ਕੇ ਇਹ ਧਾਗਾ ਪਹਿਲਾ। ਦੇਖੋ ਕਿਵੇਂ ਬੰਨ੍ਹਦਾ ਹੈ। ਇਹ ਸਾਰਾ ਤੁਹਾਨੂੰ ਪ੍ਰੋਸੈਸ ਦਿਖਾਵਾਂਗੇ। ਛੱਪੜ ਹੈ, ਹੁਣ ਸੁੱਕ ਚੱਲਿਆ ਹਨਾ। ਸੁੱਕ ਕਿਵੇਂ ਚੱਲਿਆ? ਪਾਣੀ ਨਹੀਂ ਪਾਇਆ ਇਹ 'ਚ। ਹੁਣ ਠੰਡ ਆ ਗਈ, ਸਿਆਲ ਆ ਗਈ, ਠੀਕ ਹੈ। ਸਿਆਲ ਆ ਗਈ ਤਾਂ ਹੁਣ ਪਾਣੀ ਦੀ ਸ਼ਾਰਟੇਜ ਹੈ ਕਿਰਾ। ਗਰਮੀਆਂ 'ਚ ਫੇਰ ਭਰ ਦਿਆਂਗੇ ਇਹਨੂੰ। ਇਹ ਉਹ ਡਿੱਗ ਪਈ ਵਿਚਾਰੇ ਤੋਂ ਛੱਪੜ 'ਚ। ਤਾਂ ਕਈ ਵਾਰ ਹੋ ਜਾਂਦੀ ਹੈ ਊਂਚ ਨੀਚ, ਹਨਾ, ਕੋਈ ਗੱਲ ਨਹੀਂ, ਕੱਢ ਲੂਗਾ। ਛੱਪੜ 'ਚ ਡਿੱਗ ਪਈ ਡੋਰ ਇਹਦੀ। ਤੇ ਆਹ ਦੇਖੋ, ਆਪੇ ਧਾਗੇ ਧਿੜੀ ਜਾਂਦੇ ਆ, ਆਪੇ ਧਾਗੇ ਧਿੜੀ ਜਾਂਦੇ ਆ, ਠੀਕ ਹੈ। ਤਾਂ ਪੰਜ ਡੋਰਾਂ ਛੱਡੀਆਂ ਸੀ ਇਹਨਾਂ ਨੇ, ਇੱਕ ਉਹ ਲੈ ਗਿਆ ਧਾਗਾ, ਉਧਰ ਬੰਨੀ ਜਾਂਦਾ, ਤਾਂ ਦੋ ਤਿੰਨ ਉਹ ਫਿਰਦੇ ਆ ਤੇ ਆਹ ਫਿਰਦਾ, ਠੀਕ ਹੈ, ਬੰਨੀ ਜਾਂਦੇ ਆ। ਪੂਰੀ ਇਹਦੀ ਸੇਫਟੀ ਕਰ ਦੇਣਗੇ, ਜਾਂ ਕੋਈ ਪੰਛੀ ਆਉਂਦਾ, ਠੀਕ ਹੈ, ਉਹ ਚੁਗਦਾ, ਉਹਨੂੰ ਹਟਾ ਦੇਣਗੇ, ਠੀਕ ਹੈ। ਆਹ ਪ੍ਰੋਸੈਸ ਹੁੰਦਾ ਇਹਨਾਂ ਦਾ। ਤਾਂ ਸਾਰੇ ਆਪਾਂ ਪਿੰਡਾਂ 'ਚ ਦੇਖਦੇ ਹਾਂ, ਠੀਕ ਹੈ। ਤਾਂ ਇਹ ਧਾਗੇ ਬੰਨ੍ਹਦੇ ਹੁੰਦੇ ਆ ਮੱਛੀਆਂ ਨੂੰ, ਕੋਈ ਪੰਛੀ ਉੱਤੋਂ ਆ ਕੇ ਚੁਗ ਨਾ ਸਕਣ, ਠੀਕ ਹੈ। ਤਾਂ ਪੰਛੀ ਬਹੁਤ ਹੁਸ਼ਿਆਰ ਹੁੰਦੇ ਆ, ਜਿਵੇਂ ਬਗਲਾ ਹੋ ਗਿਆ ਤੇ ਮਗਰਿਆਈ ਹੋ ਗਈ, ਠੀਕ ਹੈ, ਉਹ ਉੱਤੋਂ ਨਹੀਂ ਆਉਂਦੇ, ਉਹ ਸਾਈਡ ਤੋਂ ਆਉਂਦੇ ਆ, ਠੀਕ ਹੈ। ਤਾਂ ਹੁਣ ਦੇਖੋ, ਆਹ ਜਾਲ ਪਾਇਆ, ਤੁਹਾਨੂੰ ਕੱਲ੍ਹ ਨੂੰ ਵੀ ਦਿਖਾਵਾਂਗੇ, ਇਹ 'ਚੋਂ ਮੱਛੀਆਂ ਚੁਗਦੇ ਬਗਲੇ ਪੰਛੀ, ਹੈ ਨਾ, ਤਾਂ ਮੱਛੀਆਂ ਚੁਗਦੇ ਦਿਖਾਵਾਂਗੇ। ਉਹ ਸਾਈਡ ਤੋਂ ਆਉਂਦੇ ਆ। ਹੁਸ਼ਿਆਰ ਉਹ ਵੀ ਆ, ਕੁਦਰਤੀ ਚੀਜ਼ ਹੈ, ਠੀਕ ਹੈ। ਪਰ ਇਹਨਾਂ ਦਾ ਸਰਕਲ ਬਣਿਆ, ਮੱਛੀਆਂ ਨੂੰ ਖਾਈ ਜਾਂਦੇ ਆ। ਉਹ ਸਰਕਲ ਜਿਵੇਂ ਪਰਮਾਤਮਾ ਨੇ ਬਣਾਇਆ, ਉਵੇਂ ਚੱਲੀ ਜਾਂਦਾ, ਠੀਕ ਹੈ। ਤਾਂ ਹੁਣ ਤੁਹਾਨੂੰ ਕੱਲ੍ਹ ਨੂੰ ਦਿਖਾਉਂਦੇ ਆ ਕੀ ਸਿਸਟਮ ਬਣਦਾ। ਤਾਂ ਇਹ ਸਾਰਾ ਕਰਤਾ ਇਹਨਾਂ ਨੇ ਸਿਸਟਮ ਲੋਟ। ਤਾਂ ਆਪਦੇ ਜਾਣੇ ਇਹਨਾਂ ਨੇ ਪੂਰੀ ਸਖਤਾਈ ਕਰਤੀ, ਧਾਗੇ ਬੰਨ੍ਹ ਕੇ ਸਾਰੀਆਂ ਡੋਰਾਂ ਬੰਨ੍ਹ ਜਾਣਗੇ। ਤਾਂ ਕੱਲ੍ਹ ਨੂੰ ਥੱਲੋਂ ਦੀ ਜਾਣਗੇ ਪੰਛੀ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਆਹ ਟੱਪ ਗਏ ਭਾਈ ਪੰਛੀ ਇਹ ਥੱਲੋਂ ਦੀ। ਓਕੇ, ਗੁੱਡ ਹੈ।